ਚਲੋ ਕੋਈ ਨਾ। ਹਾਂਜੀ ਹਾਂਜੀ ਮਿੱਤਰੋ, ਆਪਾਂ ਹੁਣ ਪਹੁੰਚ ਗਏ ਰੋਹੜੀ ਦੇ ਪੁਲਾਂ ਤੋਂ ਭਾਦਸੋਂ ਰੋਡ ਦੇ ਉੱਤੇ। ਇਹ ਰੋਡ ਪਟਿਆਲੇ ਵਾਲੀ ਰੋਡ ਤੋਂ ਵੀ ਜ਼ਿਆਦਾ ਦਰਖਤਾਂ ਵਾਲੀ ਰੋਡ ਹੈ। ਰੋਡ ਇਹ ਹੁਣ ਜੀ ਵਧੀਆ ਬਣੀ ਹੈ, ਪਹਿਲਾਂ ਤਾਂ ਖੱਡਿਆਂ ਵਾਲੀ ਉਹ ਤੀ, ਪਰ ਦਰਖਤ ਪੁਰਾਣੇ ਸਮੇਂ ਤੋਂ ਹੀ ਇੱਥੇ ਵਧੀਆ ਲੱਗੇ ਹੋਏ ਨੇ। ਠੰਡੀ ਰੋਡ ਕਹਿ ਸਕਦੇ ਆ ਇਹਨੂੰ ਆਪਾਂ। ਵਿੱਚ ਦੀ ਹਾਲੇ ਵੀ ਕਿਤੇ ਨਾ ਕਿਤੇ ਖੱਡੇ ਹੈਗੇ ਨੇ। ਇਹ ਪਿੰਡਾਂ ਵਾਲੀ ਰੋਡ ਹੈ ਹੈਗੀ ਬਿਲਕੁਲ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਹੁੰਦੀ ਸੀ। ਇਹਦੇ ਰਸਤੇ ਦੇ ਵਿੱਚ ਸੂਏ ਕਈ ਆ ਜਾਂਦੇ ਨੇ। ਇਹ ਲਵਾਣਾ ਪਿੰਡ ਆ ਗਿਆ ਜੀ। ਹਾਂਜੀ, ਇਹ ਹੈਗਾ ਜੀ ਸੂਆ ਆ ਗਿਆ ਇੱਕ। ਇਹ ਸੁੱਕੇ ਖਾਲੇ ਕਹਿ ਦਈਏ, ਸੂਏ ਕਹਿ ਦਈਏ ਨੇ ਹੈਗੇ, ਸੁੱਕ ਗਏ ਹੁਣ, ਬਹੁਤ ਘੱਟ ਪਾਣੀ ਆਉਂਦਾ। ਇਹਨਾਂ ਦੇ ਜਿਹੜੇ ਲੈਵਲ ਨੇ ਜਿਹੜੇ ਉੱਚੇ ਕਰਕੇ ਸੂਇਆਂ ਦੇ, ਕਹਿੰਦੇ ਪਾਣੀ ਟੇਲ ਤੱਕ ਪਹੁੰਚਾਤਾ। ਬਸ ਪਾਣੀ ਪੂਣੀ ਦਾ ਤਾਂ ਇਹੋ ਜਿਹੀ ਹਾਲ ਹੀਲਾ, ਪਰ ਐਂ ਵੀ ਸੂਏ ਕਾਫੀ ਬਣ ਗਏ। ਇਹ ਵੀ ਰੋਡ ਹੈ ਜਿਹੜੀ ਤਕਰੀਬਨ ਕਮਰਸ਼ੀਅਲਾਈਜ਼ ਹੁੰਦੀ ਜਾ ਰਹੀ ਹੈ। ਰੋਡ ਦੇ ਉੱਤੇ ਕਾਫੀ ਇਹ ਮੰਨ ਕੇ ਚੱਲੋ ਵੀ ਬਾਜ਼ਾਰ ਟਾਈਪ ਕਹਿ ਲਓ, ਇੰਡਸਟਰੀ ਦੇ ਨਾਲ ਹੱਬ ਬਣਦੀ ਜਾ ਰਹੀ ਹੈ ਇਹ ਰੋਡ, ਕਿਉਂਕਿ ਵੈਸੇ ਹੀ ਨਾਭਾ ਤੇ ਭਾਦਸੋਂ ਹੈ ਜਿਹੜਾ ਉਹ ਇੰਡਸਟਰੀ ਹੱਬ ਬਣਦਾ ਜਾ ਰਿਹਾ ਹੈ। ਨਾਭੇ ਦੇ ਵਿੱਚ ਵੀ ਤੇ ਭਾਦਸੋਂ ਦੇ ਵਿੱਚ ਕੰਬਾਈਨਾਂ ਦਾ ਗੜ੍ਹ ਹੈ। ਇੰਨੀਆਂ ਕੁ ਕੰਬਾਈਨਾਂ ਬਣਦੀਆਂ ਨੇ ਵੀ ਹੱਦੋਂ ਪਰੇ। ਹਾਂਜੀ, ਇਹ ਕੈਦੂਪੁਰ ਆ ਗਿਆ ਜੀ। ਕੈਦੂਪੁਰ ਧੰਗੇੜਾ ਇਕੱਠਾ ਹੀ ਮਸ਼ਹੂਰ ਹੈ ਹੈਗਾ। ਹਲੋ ਜੀ, ਸਾਹਮਣੇ ਦੇਖ ਰਹੇ ਹੋ ਬੋਰਡ ਲੱਗਿਆ ਹੋਇਆ ਧੰਗੇੜੇ ਦਾ।
ਲਿਖਿਆ ਹੋਇਆ ਜੀ, ਪੰਥ ਰਤਨ ਸੰਤ ਬਾਬਾ ਹਰਬੰਸ ਸਿੰਘ ਜੀ, ਜਥੇਦਾਰ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਮੁੱਖ ਸੇਵਾਦਾਰ ਧੰਗੇੜਾ ਸਾਹਿਬ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਕਰ ਰਹੇ ਨੇ।